ਗੱਡੀ ਸਾਈਡ ਤੇ ਪਾਰਕਿੰਗ ਪੂਰੀ ਤਰੀਕੇ ਨਾਲ ਕੀਤੀ ਹੋਈ ਆ। ਉਹ ਟੈਂਪੂ ਵਾਲੇ ਨੇ ਡਰਿੰਕ ਕਰੀ ਹੋਈ ਆ, ਓਵਰਲੋਡਿੰਗ ਉਹਦੀ ਗੱਡੀ ਆ। ਸਰ, ਉਹਨੇ ਪਹਿਲਾਂ ਸਾਡੀ ਗੱਡੀ ਬੈਕ ਤੋਂ ਮਾਰੀ, ਫਿਰ ਅੱਗੇ ਸਾਈਡ ਤੋਂ ਮਾਰ ਕੇ ਫਿਰ ਦੂਸਰੀ ਵੀਰਾਂ ਦੀ ਗੱਡੀ, ਉਹਨੂੰ ਗੱਡੀ ਨੂੰ ਘਸੀੜਦਾ ਹੋਇਆ ਗਾਂਹ ਲੈ ਗਿਆ। ਜੇ ਅਸੀਂ ਸਾਰਾ ਟੱਬਰ ਵਿੱਚ ਹੁੰਦੇ, ਜੇ ਕੋਈ ਨੁਕਸਾਨ ਹੋ ਜਾਂਦਾ, ਉੱਤੇ ਕੋਈ ਵੀ ਕਾਰਵਾਈ ਨਹੀਂ ਹੋਣ ਡਈ। ਉਹ ਇੱਕ ਨੇ ਫੁੱਲ ਡਰਿੰਕ ਕੀਤੀ ਹੋਈ ਆ, ਲਾਇਸੈਂਸ ਉਹਦੇ ਕੋਲ, ਉਹਨੂੰ ਕੋਈ ਪੁੱਛ ਨਹੀਂ ਰਿਹਾ। ਜੇ ਉਹਦੇ ਮਾਲਕ ਨੂੰ ਸੱਦਿਆ ਹੋਇਆ, ਕੋਈ ਰਿਸਪੌਂਸ ਨਹੀਂ ਦੇ ਰਿਹਾ ਕਿ ਇਹਦਾ ਨੁਕਸਾਨ ਕੌਣ ਭਰੇਗਾ। ਜੇ ਕੋਈ ਵੀ ਨੁਕਸਾਨ ਹੋ ਜਾਂਦਾ, ਜੀ ਦਾ ਨੁਕਸਾਨ ਹੋ ਜਾਂਦਾ, ਕੌਣ ਜ਼ਿੰਮੇਵਾਰ ਸੀਗਾ ਇੱਥੇ?
ਤੇ ਬਲੈਰੋ ਚ ਕਿੰਨੇ ਜਣੇ ਹੈਗੇ ਸੀ ਜਿਨ੍ਹਾਂ ਨੇ ਐਕਸੀਡੈਂਟ ਕੀਤਾ ਵਾ?
ਸੋ ਵੀਰੇ, ਇਹ ਨਹੀਂ ਸਾਨੂੰ ਪਤਾ, ਅਸੀਂ ਬੱਚੀ ਦਾ ਦੁੱਧ ਲੈਣ ਵਾਸਤੇ ਉਸ ਰੈਸਟੋਰੈਂਟ ਵਿੱਚ ਗਏ ਹੋਏ ਸੀਗੇ।
ਤੇ ਕਿੰਨੀਆਂ ਗੱਡੀਆਂ ਨਾਲ ਉਹਨੇ ਟਕਰਾਈਆਂ ਤੇ ਅ, ਕਿੰਨੀਆਂ ਕੁ ਗੱਡੀਆਂ ਦਾ ਜਿਹੜਾ ਨੁਕਸਾਨ ਹੋਇਆ?
ਵੀਰੇ, ਦੋਵਾਂ ਗੱਡੀਆਂ ਦਾ ਉਹਨੇ ਨੁਕਸਾਨ ਕੀਤਾ, ਦੋਵਾਂ।
ਤੁਹਾਡੀ ਗੱਡੀ ਦਾ ਕਿੰਨਾ ਕੁ ਨੁਕਸਾਨ ਹੋਇਆ?
ਵੀਰੇ, ਸਾਡੀ ਗੱਡੀ ਅਵੇ ਇੱਥੇ ਸਾਈਡ ਤੇ ਲੱਗੀ ਹੋਊਗੀ, ਬੈਕ ਸਾਈਡ ਉਹਦੀਆਂ ਬਾਰੀਆਂ ਵਗੈਰਾ ਸਭ ਕੁਝ ਬੰਦ ਹੋ ਚੁੱਕਿਆ ਹੈ, ਵਿੱਚੋਂ ਵੀ ਗੱਡੀ ਅੰਦਰੋਂ ਵੀ ਸਾਰੀ ਟੁੱਟ ਚੁੱਕੀ ਆ, ਬੈਕ ਸਾਈਡ, ਫਰੰਟ ਸਾਈਡ ਸਾਰੀ ਡੈਮੇਜ ਹੋਈ ਪਈ ਗੱਡੀ।
ਕਾਫੀ ਡੈਮੇਜ ਹੋ ਗਿਆ।
ਤੇ ਕਿਸੇ ਦਾ ਕੋਈ ਜਾਨੀ ਨੁਕਸਾਨ ਹੋਇਆ ਵਾ?
ਜਾਨੀ ਨੁਕਸਾਨ ਹੋ ਵੀ ਸਕਦਾ ਸੀ, ਅਸੀਂ ਪੂਰੀ ਦੀ ਪੂਰੀ ਫੈਮਿਲੀ ਹੀ ਵਿੱਚ ਸੀ।
ਤੇ ਮਾਲੀ ਨੁਕਸਾਨ ਕਿੰਨਾ ਕੁ ਹੋ ਗਿਆ?
ਇਸ ਟਾਈਮ ਜਿਹੜੇ ਵੀਰ ਸੀ, ਉਹਨਾਂ ਦੇ ਹੱਥਾਂ ਪੈਰਾਂ ਦੇ ਸੱਟਾਂ ਲੱਗੀਆਂ ਵੀ ਹੋਈਆਂ ਨੇ।
ਤੇ ਮੰਗ ਕੀ ਕਰਦੇ ਆ?
ਮੰਗ ਇਹੀ ਕਿ ਸਾਡੀ ਗੱਡੀ ਦਾ ਜੋ ਵੀ ਖਰਚਾ, ਉਹਨਾਂ ਦੀ ਗੱਡੀ ਦਾ, ਸਾਡੀ ਖਰਚੀ ਗੱਡੀ ਦਾ, ਉਹ ਸਾਰਾ ਖਰਚਾ ਭਰਨ। ਮਾਲਕ ਨੂੰ ਸੱਦਿਆ ਹੈ।
ਪੁਲਿਸ ਨਿਕਲ ਜਾਣੀ।
ਉਹ।